ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਰਾਗੀ ਦੇ ਚੀਲੇ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਰਾਗੀ ਦਾ ਚੀਲਾ ਹੈਲਥ ਲਈ ਬਹੁਤ ਹੀ ਵਧੀਆ ਹੁੰਦਾ। ਇਸ ਵਿੱਚ ਭਰਪੂਰ ਮਾਤਰਾ ਵਿੱਚ ਆਇਰਨ ਅਤੇ ਕੈਲਸ਼ੀਅਮ ਹੁੰਦਾ ਹੈ। ਇਹ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਹੁੰਦਾ ਹੈ। ਇੱਧਰ ਮੈਂ ਇੱਕ ਕੱਪ ਰਾਗੀ ਦਾ ਆਟਾ ਲੈ ਲਿਆ। ਇਹ ਤੁਹਾਨੂੰ ਕਿਸੇ ਵੀ ਕਰਿਆਨਾ ਸਟੋਰ ਜਾਂ ਤੁਸੀਂ ਇਸ ਨੂੰ ਆਨਲਾਈਨ ਵੀ ਪਰਚੇਜ ਕਰ ਸਕਦੇ ਹੋ। ਇਹ ਬਣਿਆ ਬਣਾਇਆ ਪੈਕਟਾਂ ਵਿੱਚ ਆਉਂਦਾ ਹੈ। ਹੁਣ ਇੱਧਰ ਮੈਂ ਇੱਕ ਡੋਂਗੇ ਵਿੱਚ ਸਾਰਾ ਰਾਗੀ ਦਾ ਆਟਾ ਪਾ ਲਿਆ। ਆਟਾ ਤੁਸੀਂ ਇਸ ਹਿਸਾਬ ਨਾਲ ਆਪਣੇ ਵੱਧ ਘੱਟ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਕੱਪ ਬੇਸਣ ਦਾ ਪਾਵਾਂਗੇ। ਬੇਸਣ ਦੀ ਜਗ੍ਹਾ ਤੇ ਤੁਸੀਂ ਇਸ ਵਿੱਚ ਸੂਜੀ ਵੀ ਪਾ ਸਕਦੇ ਹੋ। ਹੁਣ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ ਤਾਂ ਜੋ ਇਸ ਵਿੱਚ ਕੋਈ ਵੀ ਗੁਠਲੀ ਨਾ ਰਹੇ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਘੋਲ ਲਿਆ, ਇਸ ਵਿੱਚ ਕੋਈ ਵੀ ਗੁਠਲੀ ਨਹੀਂ। ਤੁਸੀਂ ਮਿਸ਼ਰਣ ਨੂੰ ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ। ਹੁਣ ਇਸ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਤੁਸੀਂ ਇਸ ਵਿੱਚ ਕੋਈ ਵੀ ਆਪਣੇ ਮਨਪਸੰਦ ਦੀ ਸਬਜ਼ੀ ਐਡ ਕਰ ਸਕਦੇ। ਤੁਸੀਂ ਇਸ ਵਿੱਚ ਪਨੀਰ ਵੀ ਕੱਦੂਕਸ਼ ਕਰਕੇ ਪਾ ਸਕਦੇ ਹੋ। ਹੁਣ ਇਸ ਵਿੱਚ ਇੱਕ ਬਰੀਕ ਕੱਟਿਆ ਹੋਇਆ ਲਾਲ ਟਮਾਟਰ ਪਾਵਾਂਗੇ, ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਪਾਵਾਂਗੇ। ਇੱਕ ਚਮਚ ਮੈਂ ਛੋਟਾ ਇਸ ਵਿੱਚ ਨਮਕ ਦਾ ਪਾ ਰਹੀ ਹਾਂ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਤੁਸੀਂ ਇਸ ਵਿੱਚ ਅਜਵਾਇਣ ਵੀ ਪਾ ਸਕਦੇ ਹੋ ਫਲੇਵਰ ਲਈ। ਹੁਣ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਦੇਗੀ ਲਾਲ ਮਿਰਚ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਇਸ ਵਿੱਚ ਗਰਮ ਮਸਾਲਾ ਪਾਵਾਂਗੇ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਇਸ ਵਿੱਚ ਪਾ ਸਕਦੇ ਹੋ। ਹੁਣ ਇਸ ਵਿੱਚ ਦੋ ਚਮਚ ਸੁੱਕੀ ਕਸੂਰੀ ਮੇਥੀ ਦੇ ਪਾਵਾਂਗੇ। ਜੇਕਰ ਤੁਹਾਡੇ ਕੋਲ ਫਰੈਸ਼ ਹਰਾ ਧਨੀਆ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿਆ। ਬੈਟਰ ਆਪਣਾ ਥੋੜ੍ਹਾ ਜਿਹਾ ਗਾੜਾ ਲੱਗਦਾ। ਹੁਣ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਐਡ ਕਰਨਾ ਹੈ। ਮਿਸ਼ਰਣ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ। ਹੁਣ ਮੈਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੀ ਤੇ ਇਸ ਨੂੰ ਦਸ ਮਿੰਟ ਲਈ ਢੱਕ ਕੇ ਰੈਸਟ ਤੇ ਰੱਖ ਦੇਵਾਂਗੇ ਤਾਂ ਜੋ ਬੇਸਣ ਅਤੇ ਰਾਗੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ। ਦਸ ਮਿੰਟ ਲਈ ਢੱਕ ਕੇ ਮੈਂ ਇਸ ਨੂੰ ਇੱਕ ਸਾਈਡ ਤੇ ਰੱਖ ਦਿੱਤਾ। ਦਸ ਮਿੰਟਾਂ ਬਾਅਦ ਚੈੱਕ ਕਰਾਂਗੇ। ਦਸ ਮਿੰਟ ਹੋ ਗਏ ਹਨ। ਹੁਣ ਢੱਕਣ ਚੱਕ ਕੇ ਦੇਖਾਂਗੇ। ਲਓ ਜੀ, ਇੱਧਰ ਆਪਣਾ ਬੇਸਣ ਅਤੇ ਰਾਗੀ ਵੀ ਚੰਗੀ ਤਰ੍ਹਾਂ ਫੁੱਲ ਗਈ। ਇੱਧਰ ਮੈਂ ਗੈਸ ਤੇ ਇੱਕ ਨੌਨ ਸਟਿਕ ਪੈਨ ਤਵਾ ਰੱਖ ਲਿਆ। ਇਸ ਉੱਤੇ ਦੇਸੀ ਘਿਓ ਲਗਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਇਸ ਵਿੱਚ ਵਰਤ ਸਕਦੇ ਹੋ। ਦੇਸੀ ਘਿਓ ਲਾਉਣ ਨਾਲ ਇਹ ਬਹੁਤ ਹੀ ਹੈਲਦੀ ਹੋ ਜਾਵੇਗਾ ਤੇ ਦੇਸੀ ਘਿਓ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਇਸ ਉੱਤੇ ਇੱਕ ਕੜਛੀ ਭਰ ਕੇ ਬੈਟਰ ਦੀ ਪਾਵਾਂਗੇ। ਬੈਟਰ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜੇਕਰ ਤੁਸੀਂ ਜਿੱਡਾ ਇਸ ਉੱਤੇ ਚੀਲਾ ਫੈਲਾਉਣਾ ਹੈ। ਹੁਣ ਮੈਂ ਮੀਡੀਅਮ ਸਾਈਜ਼ ਦਾ ਚੀਲਾ ਇਸ ਉੱਤੇ ਫੈਲਾ ਦਿੱਤਾ।
ਚੀਲੇ ਨੂੰ ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ ਫੈਲਾਉਣਾ ਹੈ। ਹੁਣ ਇਸ ਨੂੰ ਢੱਕ ਕੇ ਨੀਚੇ ਤੋਂ ਕੁੱਕ ਹੋਣ ਦੇਵਾਂਗੇ। ਲਓ ਜੀ, ਚੀਲਾ ਆਪਣਾ ਚੰਗੀ ਤਰ੍ਹਾਂ ਨੀਚੇ ਤੋਂ ਸਿੱਕ ਗਿਆ, ਉੱਪਰੋਂ ਡਰਾਈ ਹੋ ਗਿਆ। ਹੁਣ ਇਸ ਉੱਤੇ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਕੇ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਦੂਸਰੇ ਪਾਸੇ ਤੋਂ ਵੀ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਇਸ ਦਾ ਕਲਰ ਗੋਲਡਨ ਜਿਹਾ ਕਰ ਲਵਾਂਗੇ ਤੇ ਕ੍ਰਿਸਪੀ ਜਿਹਾ ਹੋਣ ਤੱਕ ਇਸ ਨੂੰ ਪਕਾਵਾਂਗੇ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ, ਮੀਡੀਅਮ ਸੇਕ ਤੇ ਇਸ ਨੂੰ ਸੇਕਣਾ ਹੈ। ਦੋਹਾਂ ਪਾਸੇ ਤੋਂ ਮੈਂ ਚੀਲੇ ਨੂੰ ਚੰਗੀ ਤਰ੍ਹਾਂ ਸੇਕ ਲਿਆ, ਇਹ ਬਹੁਤ ਹੀ ਕ੍ਰਿਸਪੀ ਜਿਹਾ ਹੋ ਗਿਆ। ਹੁਣ ਇਸ ਨੂੰ ਮੈਂ ਇੱਕ ਪਲੇਟ ਉੱਤੇ ਕੱਢ ਦੇਵਾਂਗੀ। ਹੁਣ ਇਸੇ ਤਰ੍ਹਾਂ ਇੱਕ ਕੜਛੀ ਭਰ ਕੇ ਇਸ ਉੱਤੇ ਬੈਟਰ ਦੀ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਫੈਲਾ ਦੇਵਾਂਗੇ। ਇਸ ਨੂੰ ਵੀ ਉਸੇ ਤਰ੍ਹਾਂ ਕਵਰ ਕਰਕੇ ਇਸ ਨੂੰ ਪਕਾ ਲਵਾਂਗੇ ਤੇ ਦੋਹੇ ਪਾਸੇ ਤੋਂ ਚੰਗੀ ਤਰ੍ਹਾਂ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਸੇਕ ਲਵਾਂਗੇ, ਤਾਂ ਜੋ ਚੀਲਾ ਆਪਣਾ ਚੰਗੀ ਤਰ੍ਹਾਂ ਸਿੱਕ ਜਾਵੇ ਤੇ ਕੱਚਾ ਨਾ ਰਹਿ ਜਾਵੇ। ਹੁਣ ਇਸੇ ਤਰ੍ਹਾਂ ਮੈਂ ਸਾਰੇ ਚੀਲੇ ਬਣਾ ਕੇ ਤਿਆਰ ਕਰ ਲਏ ਹਨ ਤੇ ਇੱਕ ਪਲੇਟ ਵਿੱਚ ਰੱਖਦੀ ਜਾਵਾਂਗੀ। ਤੁਸੀਂ ਚਾਹੋ ਤਾਂ ਇਸ ਨੂੰ ਦਹੀਂ ਜਾਂ ਕਿਸੇ ਵੀ ਸੌਸ ਨਾਲ ਸਰਵ ਕਰ ਸਕਦੇ ਹੋ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰਾਗੀ ਦੇ ਚੀਲੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।